ਗਲਤ ਢੰਗ ਦਾ ਪ੍ਰਚਾਰ ਕਰਕੇ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਜਿਸ ਦੇ ਚੱਲਦੇ ਇਸ ਦੇ ਖਿਲਾਫ ਹੁਣ ਭਗਵਾਨ ਬਾਲਮੀਕੀ ਵੀਰ ਸੈਨਾ ਰਾਜ ਪੰਜਾਬ ਦੇ ਸੂਬਾ ਪ੍ਰਧਾਨ ਅਤੇ ਦੂਜੇ ਪਾਸੇ ਸਿੱਖ ਜਥੇਬੰਦੀਆਂ ਦੇ ਆਗੂਆਂ ਦੇ ਵੱਲੋਂ ਸਾਂਝੇ ਤੌਰ ਤੇ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ ਕਿ ਅਜਿਹੇ ਲੋਕਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਜਿਹੜੇ ਲਾ ਇਲਾਜ ਬਿਮਾਰੀਆਂ ਠੀਕ ਕਰਨ ਦਾ ਝਾਂਸਾ ਦੇ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਕਿਉਂਕਿ amritsar ਦੇ ਵਿੱਚ ਇੱਕ ਮਹਿਲਾ ਦੀ ਮੌਤ ਹੋ ਚੁੱਕੀ ਹੈ ਜਿਸ ਨੂੰ ਕਿ ਲਾ ਇਲਾਜ ਬਿਮਾਰੀ ਸੀ ਅਤੇ ਪ੍ਰਾਰਥਨਾ ਦੇ ਨਾਮ ਦੇ ਉੱਤੇ ਉਸ ਨੂੰ ਗੁੰਮਰਾਹ ਕੀਤਾ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ। ਤਾਂ ਇਸ ਨੂੰ ਲੈ ਕੇ ਸਿੱਖ ਆਗੂਆਂ ਦੇ ਵਿੱਚ, ਬਾਲਮੀਕੀ ਹਿੰਦੂ ਭਾਈਚਾਰੇ ਦੇ ਵਿੱਚ ਰੋਸ ਪਾਇਆ ਗਿਆ ਕਿ ਅਜਿਹੇ ਪ੍ਰਚਾਰ ਤੇ ਰੋਕ ਲਗਾਈ ਜਾਵੇ ਜੋ ਲੋਕਾਂ ਦੀ ਮੌਤ ਦਾ ਕਾਰਨ ਬਣ ਰਹੀ ਹੈ ਤੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ।
ਅੱਜ ਸਾਰੀਆਂ ਇੱਥੇ ਵਾਲਮੀਕੀ ਹਿੰਦੂ ਔਰ ਨਿਹੰਗ ਸਿੰਘ ਜਥੇਬੰਦੀਆਂ ਅੱਜ ਇਕੱਠੇ ਹੋ ਕੇ ਅੱਜ ਡੀਸੀ ਸਾਹਿਬ ਨੂੰ ਇੱਕ ਮੈਮੋਰੰਡਮ ਦਿੱਤਾ ਵਾ, ਜਿਹਦੇ ਵਿੱਚ ਕੁਝ ਜਿਹੜੇ ਈਸਾਈ ਪਾਸਟਰ ਹੈਗੇ ਆ, ਉਹਨਾਂ ਵੱਲੋਂ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ ਵਾ, ਜਿਹੜੀਆਂ ਲਾ ਇਲਾਜ ਬਿਮਾਰੀਆਂ ਵਾ ਜਿਹੜੀਆਂ, ਉਹਨਾਂ ਨੂੰ ਠੀਕ ਕਰਨ ਦਾ ਜਿਹੜਾ ਦਾਅਵਾ ਕੀਤਾ ਜਾ ਰਿਹਾ ਵਾ ਔਰ ਜਿਹੜੀਆਂ ਵਿਗਿਆਨਿਕ ਤੌਰ ਤੇ ਵੀ ਜਿਹੜੀਆਂ ਹਜੇ ਉਹਨਾਂ ਦਾ ਇਲਾਜ ਨਹੀਂ ਕੋਈ ਆਇਆ, ਅਜਿਹੀਆਂ ਜਿਹੜੀਆਂ ਬਿਮਾਰੀਆਂ ਨੂੰ ਇਹ ਠੀਕ ਕਰਨ ਦਾ ਦਾਅਵਾ ਆਪਣੇ ਸੋਸ਼ਲ ਪਲੇਟਫਾਰਮਸ ਤੇ ਜਾਂ ਆਪਣੇ ਜਿਹੜੇ ਇਹਨਾਂ ਦੇ ਪੋਸਟਰ ਵਗੈਰਾ ਡਿਸਟ੍ਰੀਬਿਊਟ ਕਰਦੇ, ਉਹਨਾਂ ਤੇ ਇਹ ਦਾਅਵਾ ਕਰਦੇ ਆ। ਔਰ ਮੈਂ ਇੱਥੇ ਦੱਸਣਾ ਚਾਹਾਂਗਾ, ਜੇ ਆਪਾਂ ਸੰਵਿਧਾਨ ਦੀ ਗੱਲ ਕਰੀਏ ਤੇ ਸੰਵਿਧਾਨ ਦੀ ਜਿਹੜੀ ਇਹ ਧਾਰਾ 1954 ਦਾ ਐਕਟ ਹੈਗਾ ਵਾ, Drug and Magical Remedy Act ਹੈਗਾ ਵਾ, ਜਿਹਦੇ ਵਿੱਚ ਸਾਫ਼ ਲਿਖਿਆ ਵਾ ਕਿ ਤੁਸੀਂ ਕਿਸੇ ਨੂੰ ਵੀ ਗੰਭੀਰ ਬਿਮਾਰੀਆਂ ਦਾ ਠੀਕ ਕਰਨ ਦਾ ਦਾਅਵਾ ਦੇ ਨਾਂ ਤੇ ਜਿਹੜਾ ਤੁਸੀਂ ਕਨਵਰਜਨ ਨਹੀਂ ਕਰ ਸਕਦੇ। ਔਰ ਜੇ ਧਾਰਾ 25 ਦੀ ਗੱਲ ਕਰਦੇ ਆ ਤੇ ਧਾਰਾ 25 ਦੇ ਵਿੱਚ ਤੁਹਾਨੂੰ ਫਰੀਡਮ ਟੂ ਚੁਆਇਸ ਹੈਗਾ ਵਾ, ਤੁਸੀਂ ਆਪਣਾ ਧਰਮ ਪਰਿਵਰਤਨ ਕਰ ਸਕਦੇ ਜੇ, ਪਰ ਕਿਸੇ ਨੂੰ ਲਾਲਚ, ਦਬਾਅ ਜਾਂ ਕਿਸੇ ਵੀ ਹੋਰ ਇਸ ਤਰ੍ਹਾਂ ਬਿਮਾਰੀਆਂ ਦਾ ਠੀਕ ਕਰਨ ਦੇ ਝਾਂਸੇ ਦੇ ਕੇ ਤੁਸੀਂ ਨਹੀਂ ਕਰ ਸਕਦੇ। ਔਰ ਜਿਹੜੀ ਤਾਜ਼ਾ ਉਦਾਹਰਨ ਜਿਹੜੀ amritsar ਦੇ ਵਿੱਚ ਵੇਖਣ ਨੂੰ ਮਿਲੀ ਆ, ਇੱਕ ਲੇਡੀ ਦੀ ਕਿਸੇ ਐਨਜੀਓ ਦੀ ਜਿਹੜੀ ਅਫੀਸ਼ੀਅਲ ਆਈਡੀ ਸੀ, ਉਹਦੇ ਵਿੱਚ ਇੱਕ ਵੀਡੀਓ ਵਾਇਰਲ ਹੋ ਰਹੀ ਸੀਗੀ, ਜਿਹੜੀ ਲੇਡੀ ਨੂੰ ਜਿਹੜਾ ਬ੍ਰੈਸਟ ਕੈਂਸਰ ਹੋ ਗਈ ਸੀਗੀ ਔਰ ਉਹਨੂੰ ਕੀੜੇ ਪੈ ਗਏ ਸੀਗੇ, ਉਸ ਤੋਂ ਬਾਅਦ ਜਿਹੜੀ ਉਹਦੀ ਮੌਤ ਹੋ ਚੁੱਕੀ ਹੈ। ਔਰ ਵੀਡੀਓ ਦੇ ਵਿੱਚ ਉਹ ਲੇਡੀ ਕਹਿ ਰਹੀ ਹੈ ਕਿ ਮੈਂ ਪਹਿਲਾਂ ਹਿੰਦੂ ਧਰਮ ਨਾਲ ਜਿਹੜਾ ਸੰਬੰਧ ਰੱਖਦੀ ਸੀਗੀ ਔਰ ਹਿੰਦੂ ਧਰਮ ਦੇ ਜਿਹੜੇ ਸਾਰੇ ਜਿਹੜੇ ਰਿਚੁਅਲਸ ਆ ਉਹਨੂੰ ਫੋਲੋ ਕਰਦੀ ਸੀਗੀ, ਉਸ ਤੋਂ ਬਾਅਦ ਮੈਨੂੰ ਬ੍ਰੈਸਟ ਕੈਂਸਰ ਹੋਈ ਆ ਔਰ ਮੈਂ ਜਿਹੜੀ ਸੁਖਪਾਲ ਰਾਣਾ ਮਿਨਿਸਟਰੀ ਆ ਉੱਥੇ ਜਾਂਦੀ ਸੀਗੀ, ਉਹਨਾਂ ਵੱਲੋਂ ਮੈਨੂੰ ਜਿਹੜਾ ਦੁਆ ਕਰਨ ਦਾ ਹੀ ਜਿਹੜਾ ਕਿਹਾ ਗਿਆ ਸੀਗਾ, ਜਿਸ ਕਰਕੇ ਮੇਰੀ ਇਹ ਹਾਲਾਤ ਹੋ ਚੁੱਕੀ ਆ, ਜਿਹੜੀ ਉਹ ਲੜਕੀ ਵੀਡੀਓ ਦੇ ਵਿੱਚ ਉਹ ਦਾਅਵਾ ਕਰਦੀ ਪਈ ਆ। ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋ ਕੇ ਆਏ ਆ, ਅਸੀਂ ਜਿਹੜਾ ਪ੍ਰਸ਼ਾਸਨ ਨੂੰ ਇੱਕ ਮੰਗ ਪੱਤਰ ਦਿੱਤਾ ਵਾ, ਜਿਹਦੇ ਵਿੱਚ ਔਰ ਮੈਂ ਇੱਥੇ ਕਲੀਅਰ ਗੱਲ ਕਰਨਾ ਚਾਹਾਂਗਾ ਕਿ ਵੀ ਅਸੀਂ ਜਿਹੜਾ ਵਾ ਉਹਨਾਂ ਦੇ ਜਿਹੜਾ ਅਜਿਹਾ ਪ੍ਰਚਾਰ ਆ, ਜਿਹੜਾ ਇਹ ਲੋਕਾਂ ਨੂੰ ਬਿਮਾਰੀਆਂ ਠੀਕ ਕਰਨ ਦਾ ਪ੍ਰਚਾਰ ਦੇ ਨਾਂ ਤੇ ਜਿਹੜਾ ਲੋਕਾਂ ਨੂੰ ਲਾਰੇ ਝਾਂਸੇ ਦੇ ਰਹੇ ਆ, ਉਸ ਤੇ ਅਸੀਂ ਰੋਕ ਲਾਉਣ ਦੀ ਡਿਮਾਂਡ ਕੀਤੀ ਆ।
ਔਰ ਅਖਿਲ ਭਾਰਤੀ ਸੰਸਕ੍ਰਿਤੀ ਵਿਕਾਸ ਪਰਿਸ਼ਦ ਦੇ ਰਾਸ਼ਟਰੀ ਪ੍ਰਵਕਤਾ ਦੇ ਨਾਤੇ ਜ਼ਿੰਮੇਵਾਰੀ ਦਾ ਕੰਮ ਕਰ ਰਹੇ ਹਾਂ।
ਪਿਛਲੇ ਦਿਨੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਸ ਤਰ੍ਹਾਂ ਸੁਖਪਾਲ ਰਾਣਾ ਆਪਣੇ ਆਪ ਨੂੰ ਪਾਸਟਰ ਕਹਿੰਦਾ ਹੈ, ਮਾਨ ਵਾਲੇ ਤੋਂ, ਔਰ ਉਹਨੇ ਕਿਉਂਕਿ ਇਹ ਸਾਰੇ ਕਰਦੇ ਤਾਂ ਇੱਦਾਂ ਹੀ ਨੇ ਕਿ ਤੁਸੀਂ ਆਓ, ਆਇਓ, ਤੁਹਾਡੇ ਬਿਮਾਰੀਆਂ ਦੂਰ ਕਰਾਂਗੇ, ਦਵਾਵਾਂ ਕਰਾਂਗੇ, ਤੁਹਾਡੇ ਸਾਰੇ ਇਲਾਜ ਕਰਾਂਗੇ। ਹੋਇਆ ਕੀ ਹੈ, ਪਿਛਲੇ ਇੱਕ ਥੋੜ੍ਹੇ ਸਮੇਂ ਦੀ ਗੱਲ ਹੈ ਕਿ ਆਪਣਾ ਇੱਕ ਲੇਡੀ ਸੀਗੀ, ਉਹਨਾਂ ਦੇ ਬ੍ਰੈਸਟ ਕੈਂਸਰ ਸੀਗਾ, ਉਹਦਾ ਇਲਾਜ ਆਪਣੇ ਉੱਥੇ ਹੀ ਕਰਦੇ ਰਹੇ ਔਰ ਈਵਨ ਇਲਾਜ ਕਰਦਿਆਂ ਕਰਦਿਆਂ ਉਹਦੇ ਸਾਰੇ ਬ੍ਰੈਸਟ ਨੂੰ ਮਤਲਬ ਕੀੜੇ ਪੈ ਗਏ ਸਮਝ ਲਓ, ਔਰ ਉਹ ਸਾਰੇ ਉਹਦਾ ਆਂਦਰਾਂ ਜਿਹੜੀਆਂ ਸੀ ਉਹ ਬਾਹਰ ਆ ਗਈਆਂ। ਇਹਨਾਂ ਨੇ ਤਾਂ ਵੀ ਉਹਤੇ ਕੋਈ ਪਰਵਾਹ ਨਹੀਂ ਕੀਤੀ, ਉਹ ਤੇਰਾ ਇਲਾਜ ਦਵਾਵਾਂ ਨਾਲ ਹੀ ਹੋਏਗਾ। ਇਸ ਮਨ ਘੜੰਤ ਜਿਹੜੀਆਂ ਚਾਲਾਂ ਚੱਲ ਕੇ ਉਹ ਇਸ ਦੌਰਾਨ ਉਹਦੀ ਜਿਹੜੀ ਲੇਡੀ ਸੀਗੀ ਉਹਦੀ ਡੈਥ ਹੋ ਗਈ ਹੈ। ਔਰ ਅਸੀਂ ਸਰਕਾਰ ਨੂੰ ਮੈਮੋਰੰਡਮ ਦੇਣ ਆਏ ਸੀ ਆਪਣੇ ਡੀਸੀ ਸਾਹਿਬ ਨੂੰ ਕਿ ਦੇਖੋ ਇਹ ਲੋਕ ਆਪਣਾ ਜੇ ਇਸ ਤਰ੍ਹਾਂ ਕਰਦੇ ਦਵਾਵਾਂ ਨਾਲ ਇਹਨਾਂ ਠੀਕ ਹੁੰਦੇ ਆ ਤੇ ਇਹਨਾਂ ਦਾ ਲੁਧਿਆਣੇ ਬੜਾ ਤਕੜਾ ਹਸਪੀਟਲ ਇਹਨਾਂ ਬਣਾਇਆ ਸੀਐਮਸੀ, ਉਹਨੂੰ ਬੰਦ ਕੀਤਾ ਜਾਵੇ ਔਰ ਇਹਨਾਂ ਦੀਆਂ ਦਵਾਵਾਂ ਹੀ ਚੱਲਣਗੀਆਂ, ਦਵਾਵਾਂ ਨਾਲ ਠੀਕ ਕਰਕੇ ਵਿਖਾਉਣ ਸਾਨੂੰ, ਅਸੀਂ ਵੀ ਇਹਨਾਂ ਦੇ ਨਾਲ ਜੁੜ ਜਾਵਾਂਗੇ। ਜੇ ਇਹਨਾਂ ਦਵਾਵਾਂ ਨਾਲ ਠੀਕ ਕੋਈ ਹੁੰਦਾ, ਦਵਾਵਾਂ ਨਾਲ ਪਿੱਛੇ ਇੱਕ ਮਜੀਠੇ 'ਚ ਬੰਦਾ ਸੀ, ਉਹ ਬਜ਼ੁਰਗ ਆਦਮੀ ਸੀ, ਉਹਨੂੰ ਉਹਨਾਂ ਕੁਰਸੀ 'ਤੇ ਬੰਨ੍ਹ ਕੇ ਉਹਦੇ ਫਾਂਡੇ ਕਰਦੇ ਰਹੇ, ਦਵਾਵਾਂ ਕਰਦੇ ਰਹੇ, ਜਿਸ ਦੌਰਾਨ ਉਹਦੀ ਡੈਥ ਹੋ ਗਈ, ਉਹਨਾਂ 'ਤੇ ਪਰਚਾ ਵੀ ਹੋਇਆ ਸੀ।
ਉੱਥੇ ਹੀ ਜਦੋਂ ਇਸ ਮਾਮਲੇ ਦੇ ਉੱਤੇ ਈਸਾਈ ਆਗੂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਕੀ ਕਿਹਾ, ਉਹ ਤੁਸੀਂ ਆਪ ਹੀ ਸੁਣ ਲਓ।
ਦੇਖੋ, ਇਹ ਸਾਡਾ ਹੱਕ ਆ, ਕਿਸੇ ਨੂੰ ਕੋਈ ਅਧਿਕਾਰ ਨਹੀਂ ਆ ਕਿ ਸਾਡੇ ਧਰਮ ਦੇ ਪ੍ਰਚਾਰ ਪ੍ਰਸਾਰ ਵਾਸਤੇ ਕੋਈ ਆਬਜੈਕਸ਼ਨ ਕਰੇ। ਅਸੀਂ ਇਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ, ਬਲਕਿ ਇਸ ਤਰੀਕੇ ਦੇ ਜਿਹੜੇ ਨੌਟੰਕੀ ਨੌਸਰਬਾਜ਼ ਲੋਕ ਨੇ, ਅਸੀਂ ਇਹਨਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਾਨੂੰਨੀ ਕਾਰਵਾਈ ਕਰਾਂਗੇ, ਇਹਨਾਂ ਤੇ ਪਰਚੇ ਦਰਜ ਕਰਾਵਾਂਗੇ। ਇਹਨਾਂ ਨੇ ਉਸ ਪਰਿਵਾਰ ਨੂੰ, ਉਸ ਭੈਣ ਦੇ ਪਤੀ ਨੂੰ ਵੀ ਗੁੰਮਰਾਹ ਕਰਕੇ ਸਿਰਫ ਆਪਣੀ ਝੂਠੀ ਸ਼ੋਹਰਤ ਵਾਸਤੇ ਦੋ ਸਮਾਜਾਂ ਦੇ ਅੰਦਰ ਨਫ਼ਰਤ ਦਾ ਬੀਜ ਬੋਇਆ। ਅਸੀਂ ਆਪਣੇ ਸਮਾਜ ਨੂੰ ਪਿਆਰ ਕਰਦੇ ਹਾਂ, ਸਾਡਾ ਭਾਈਚਾਰਾ ਹਮੇਸ਼ਾ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰਿਆਂ ਨੂੰ ਪਿਆਰ ਕਰਦਾ ਹੈ, ਸਾਰਿਆਂ ਨੂੰ ਏਕਤਾ ਦੇ ਵਿੱਚ ਰਹਿਣ ਵਾਸਤੇ ਅਪੀਲ ਕਰਦੇ ਆ। ਇਸ ਕਰਕੇ ਸਾਡੇ ਧਰਮ ਦੇ ਪ੍ਰਚਾਰ ਦੇ ਵਿੱਚ ਕੋਈ ਵੀ ਕਿਸੇ ਨੂੰ ਅਧਿਕਾਰ ਨਹੀਂ ਹੈ ਵੀ ਕਿੰਤੂ ਪਰੰਤੂ ਕਰ ਜਾਏ।
ਤਾਂ ਦੇਖਿਆ ਜਾ ਰਿਹਾ ਕਿ ਅੱਜ ਦੇ ਸਮੇਂ ਦੇ ਵਿੱਚ ਇੰਨਾ ਕੁ ਜ਼ਿਆਦਾ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਤੁਸੀਂ ਸਿਰਫ ਪ੍ਰਾਰਥਨਾ ਕਰਾਓ, ਤੁਹਾਡਾ ਇਲਾਜ ਹੋ ਜਾਵੇਗਾ। ਇਸ ਦੇ ਨਾਲ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਜਿਸ ਦੇ ਚੱਲਦੇ ਸਿੱਖ ਜਥੇਬੰਦੀਆਂ ਦੇ ਵਿੱਚ, ਹਿੰਦੂ ਭਾਈਚਾਰੇ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਕਿ ਅਜਿਹੇ ਪ੍ਰਚਾਰ ਦੇ ਉੱਤੇ ਰੋਕ ਲੱਗਣੀ ਚਾਹੀਦੀ ਹੈ, ਕਿਉਂਕਿ ਜਿਹੜੀਆਂ ਲਾ ਇਲਾਜ ਬਿਮਾਰੀਆਂ ਨੇ ਉਹਨਾਂ ਦੇ ਵਿੱਚ ਦੇਖਿਆ ਜਾਂਦਾ ਕਿ ਲੋਕ ਵੀ ਕਿਸੇ ਨੂੰ ਕੈਂਸਰ ਆ, ਕਿਸੇ ਨੂੰ ਸ਼ੂਗਰ ਆ, ਕਿਸੇ ਨੂੰ ਟੀਬੀ ਦੀ ਬਿਮਾਰੀ ਆ ਜਾਂ ਹੋਰ ਵੱਡੇ ਵੱਡੇ ਬਿਮਾਰੀਆਂ ਤੋਂ ਲੋਕ ਪੀੜਤ ਨੇ, ਸੋਚਦੇ ਨੇ ਕਿ ਦਵਾਈ ਬੰਦ ਕਰ ਦਾਂਗੇ ਤੇ ਸਾਡੇ ਇਸ ਤਰੀਕੇ ਨਾਲ ਪ੍ਰਾਰਥਨਾ ਕਰਨ ਤੇ ਸਾਡਾ ਇਲਾਜ ਹੋ ਜਾਵੇਗਾ, ਪਰ ਇਸ ਦੇ ਨਾਲ ਦੇਖਿਆ ਜਾ ਰਿਹਾ ਕਿ ਲੋਕਾਂ ਦੀ ਮੌਤ ਹੋ ਜਾਂਦੀ ਹੈ। ਇਸ ਕਰਕੇ ਲੋਕਾਂ 'ਚ ਇਸ ਗੱਲ ਨੂੰ ਲੈ ਕੇ ਰੋਸ ਆ ਤੇ ਅਜਿਹੇ ਪ੍ਰਚਾਰ ਦੇ ਖਿਲਾਫ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।